ਤੋਂ ਲੋਨ ਲਿਆ ਸੀਗਾ ਜੀ?
ਲੋਨ union bank ਤੋਂ ਜੀ।
ਕਿੰਨਾ ਲਿਆ ਸੀਗਾ ਜੀ?
5 ਲੱਖ ਲਿਆ ਸੀ ਜੀ।
5 ਲੱਖ ਲਿਆ ਸੀਗਾ। ਉਸ ਦੇ ਵਿੱਚੋਂ ਕਿੰਨਾ ਤੁਸੀਂ ਮੋੜ ਚੁੱਕੇ ਆ ਜੀ?
ਉਹ 'ਚੋਂ 3.5 ਲੱਖ ਰੁਪਈਆ ਮੋੜ ਚੁੱਕੇ ਆ।
ਜੀ।
ਜਦ ਲਿਆ ਸਾਨੂੰ ਪਹਿਲਾਂ ਹੀ ਘੱਟ 50,000 ਮਿਲਿਆ ਸੀ।
ਅੱਛਾ। 8 ਕਰੋੜ ਦਾ ਜੋ ਕਰਜ਼ਾ ਹੈਗਾ ਐਸੀ ਪਰਿਵਾਰਾਂ ਦਾ ਮਾਫ ਕੀਤਾ ਜਾਂਦਾ ਹੈਗਾ। ਦੂਜੇ ਪਾਸੇ ਗਰੀਬ ਪਰਿਵਾਰ ਹੈਗਾ ਜੋ ਉਹ ਵੀ ਐਸੀ ਹੈਗਾ, ਇਹਨਾਂ ਦਾ ਵੀ ਜੋ ਕਰਜ਼ਾ ਹੈਗਾ ਜੋ ਪ੍ਰਾਈਵੇਟ ਬੈਂਕਾਂ ਤੋਂ ਕੋ ਲਿਆ ਹੈਗਾ ਤਾਂ ਉਹ ਕਹਿ ਸਕਦੇ ਹਾਂ ਪਰਿਵਾਰ ਨਹੀਂ ਦੇ ਸਕਦਾ। ਇਹਨਾਂ ਵੱਲ ਵੀ ਸਰਕਾਰ ਧਿਆਨ ਦੇਵੇ।
ਦਾ ਉਸ ਇੰਸ਼ੋਰੈਂਸ ਕੰਪਨੀ ਤੋਂ ਜਿਹੜਾ ਰਿਕਵਰ ਲੋਨ ਕਰਨਾ ਬਣਦਾ ਸੀਗਾ, ਜਿਹਦੇ ਕਰਕੇ ਅਸੀਂ ਡੀਸੀ ਸਾਹਿਬ ਨੂੰ ਅਪੀਲ ਪਾਈ ਆ ਵੀ ਉਸ ਬੈਂਕ ਆ ਜਿਹੜਾ ਕਿਤੇ ਨਾ ਕਿਤੇ ਅਧਿਕਾਰੀਆਂ ਤੋਂ ਗਲਤੀ ਹੋਈ ਆ। ਜੇ ਇਹਨਾਂ ਨੇ ਇੰਸ਼ੋਰੈਂਸ ਨਹੀਂ ਕੀਤਾ ਤਾਂ ਵੀ ਅਧਿਕਾਰੀਆਂ ਦੀ ਗਲਤੀ ਆ, ਜੇ ਉਗਰਾਹ ਨਹੀਂ ਰਹੇ ਇੰਸ਼ੋਰੈਂਸ ਕੰਪਨੀ ਤੋਂ ਤਦ ਵੀ ਅਧਿਕਾਰੀਆਂ ਦੀ ਗਲਤੀ ਆ ਵੀ ਇਸ ਗਰੀਬ ਪਰਿਵਾਰ ਨੂੰ ਉਹਦੀ ਸਜ਼ਾ ਨਾ ਦਿੱਤੀ ਜਾਵੇ। ਉਸ ਜਿਹੜੀ ਇੰਸ਼ੋਰੈਂਸ ਕੰਪਨੀ ਤੋਂ ਲੋਨ ਨੂੰ ਉਗਰਾਹ ਕੇ ਜਾਂ ਗਵਰਨਮੈਂਟ ਜਿਹੜੇ ਪਾਲਿਸੀਜ਼ ਹੈਗੀਆਂ, ਜਿਹੜਾ ਲੋਨ ਲੈਣ ਵਾਲਾ ਬੰਦਾ ਉਹਦੀ ਡੈਥ ਹੋਣ ਤੋਂ ਬਾਅਦ ਉਸ ਕੈਟਾਗਰੀ 'ਚ ਪਾ ਕੇ ਇਸ ਪਰਿਵਾਰ ਨੂੰ ਰਾਹਤ ਦੇਣੀ ਬਣਦੀ ਆ, ਤਾਂ ਜੋ ਇਹ ਭੈਣ ਤੇ ਜਿਹੜੇ ਇਹਦੇ ਦੋ ਬੱਚੇ ਆ, ਇੱਕ ਅਪਾਹਜ ਬੱਚਾ ਹੈਗਾ ਆ, ਉਹਨਾਂ ਲਈ ਛੱਤ ਸਿਰ ਤੇ ਬਣੀ ਰਵੇ। ਮੈਂ ਇੱਕ ਹੋਰ ਵੀ ਬੇਨਤੀ ਕਰਦੇ ਹਾਂ ਵੀ ਜੇ ਕਿਸੇ ਬੈਂਕ ਨੇ ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਤਾਂ ਅਸੀਂ ਇਨਸਾਫ ਪਸੰਦ ਜਥੇਬੰਦੀਆਂ ਨਾਲ ਲੈ ਕੇ ਜੇ ਸਾਨੂੰ ਸੰਘਰਸ਼ ਵੀ ਕਰਨਾ ਪਿਆ ਤਾਂ ਅਸੀਂ ਪਿੱਛੇ ਨਹੀਂ ਹਟਾਂਗੇ।
ਅਸੀਂ ਜਗਰਾਉਂ ਦੇ ਮਾਈ ਜੀਨਾ ਮਹੱਲੇ ਦੇ ਵਿੱਚ ਪਹੁੰਚੇ ਹੈਗੇ ਹਾਂ। ਉਸ ਪਹੁੰਚਣ ਦਾ ਕਾਰਨ ਇਹ ਹੈਗਾ, ਇੱਕ ਸਵੇਰ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਆ, ਜਿਸ ਵਿੱਚ ਦਿਖਾਇਆ ਗਿਆ ਹੈਗਾ ਵੀ ਕੋਈ ਘਰ ਹੈਗਾ ਜਿੱਥੇ ਅਸੀਂ ਖੜ੍ਹੇ ਹੈਗੇ ਆ, ਉੱਥੇ ਇੱਕ ਨੋਟਿਸ ਚਿਪਕਾਇਆ ਗਿਆ ਬੈਂਕ ਵੱਲੋਂ, union Bank ਵੱਲੋਂ। ਮੈਂ ਕਹੂੰਗਾ union Bank ਵੱਲੋਂ ਜੋ ਨੋਟਿਸ ਹੈਗਾ ਉਹ ਇੱਕ ਵਾਰੀ ਕੈਮਰਾਮੈਨ ਨੂੰ ਕਹੂੰਗਾ ਵੀ ਦਿਖਾ ਦੇਵੇ ਜੀ। ਤੁਸੀਂ ਨੋਟਿਸ ਵੇਖ ਰਹੇ ਹੋ ਜੋ ਤਸਵੀਰਾਂ ਦੇ ਵਿੱਚ। ਤੇ ਅਸੀਂ ਪਹੁੰਚੇ ਹਾਂ ਮਾਈ ਜੀਨਾ ਮਹੱਲੇ ਦੇ ਵਿੱਚ, ਉੱਥੇ ਸੁਖਵਿੰਦਰ ਕੌਰ ਦਾ ਘਰ ਹੈਗਾ ਇਹ। ਇਹਨਾਂ ਦੇ ਜੋ ਪਤੀ ਹੈਗੇ ਆ ਜਗਰਾਜ ਸਿੰਘ, ਜਿਨ੍ਹਾਂ ਦੀ ਡੈਥ ਹੋ ਚੁੱਕੀ ਆ, ਉਹਨਾਂ ਨੇ union Bank ਤੋਂ ਇਹ ਘਰ ਬਣਾਉਣ ਲਈ 5 ਲੱਖ ਰੁਪਈਆ ਲਿਆ ਸੀਗਾ। ਜਿਉਂਦੇ ਜੀ ਉਹਨਾਂ ਨੇ 3.5 ਲੱਖ ਰੁਪਈਆ ਬੈਂਕ ਨੂੰ ਮੋੜਿਆ ਤੇ ਜੋ ਬਾਕੀ ਦੀ ਪੇਮੈਂਟ ਹੈਗੀ ਆ ਉਹ ਮੋੜੀ ਨਹੀਂ ਗਈ, ਕਿਉਂਕਿ ਉਹਨਾਂ ਦੀ ਡੈਥ ਹੋ ਚੁੱਕੀ ਸੀਗੀ ਤੇ ਪਰਿਵਾਰ ਦੇ ਵਿੱਚ ਉਹੀ ਕਮਾਉਣ ਵਾਲੇ ਸੀਗੇ। ਉਸ ਸੰਬੰਧੀ ਅਸੀਂ ਗੱਲਬਾਤ ਕਰਾਂਗੇ ਸੁਖਵਿੰਦਰ ਕੌਰ ਜੀ ਨਾਲ। ਹਾਂਜੀ ਸੁਖਵਿੰਦਰ ਕੌਰ ਜੀ, ਜੀ ਤੇ ਕਦੋਂ ਲੋਨ ਲਿਆ ਸੀਗਾ ਜੀ ਇਹ?
ਇਹ 10-12 ਸਾਲ ਹੋ ਗਏ ਅੰਦਾਜ਼ਾ, ਮੈਨੂੰ ਪੱਕਾ ਪਤਾ ਨਹੀਂ ਕਿਹੜਾ ਸੰਨ ਸੀਗਾ, ਮੈਨੂੰ ਦੱਸਦੇ ਨਹੀਂ ਸੀ ਕੁਛ।
ਜੀ। ਅੱਛਾ ਜੀ, ਕਿੰਨਾ ਤੋਂ ਲੋਨ ਲਿਆ ਸੀਗਾ ਜੀ?
ਹਾਂਜੀ। ਲੋਨ union Bank ਤੋਂ ਜੀ।
ਕਿੰਨਾ ਲਿਆ ਸੀਗਾ ਜੀ?
5 ਲੱਖ ਲਿਆ ਸੀ ਜੀ।
5 ਲੱਖ ਲਿਆ ਸੀਗਾ। ਉਸ ਦੇ ਵਿੱਚੋਂ ਕਿੰਨਾ ਤੁਸੀਂ ਮੋੜ ਚੁੱਕੇ ਆ ਜੀ?
ਹਾਂਜੀ। ਉਹ 'ਚੋਂ 3.5 ਲੱਖ ਰੁਪਈਆ ਮੋੜ ਚੁੱਕੇ ਆ।
ਜੀ।
ਜਦ ਲਿਆ ਸੀ ਪਰ ਸਾਨੂੰ ਪਹਿਲਾਂ ਹੀ ਘੱਟ 50,000 ਮਿਲਿਆ ਸੀ।
ਅੱਛਾ,
ਹਾਂਜੀ, ਉਹ ਉਹਨਾਂ ਨੇ ਸਾਨੂੰ ਨਹੀਂ ਪਤਾ ਕੀ ਕੀਤਾ, ਪਹਿਲਾਂ ਹੀ 50,000 ਰੁਪਈਆ ਘੱਟ ਦਿੱਤਾ ਸੀ।
50,000 ਪਹਿਲਾਂ ਹੀ ਕੱਟ ਦਿੱਤਾ ਹੈਗਾ।
ਹਾਂਜੀ, ਪਹਿਲਾਂ ਹੀ ਘੱਟ ਦਿੱਤਾ ਸੀਗਾ ਉਹ ਮਿਲ ਜੁਲ ਕੇ ਉਹਨਾਂ ਨੇ, ਅਤੇ ਜਿਹੜਾ ਦਿੱਤਾ ਵਾ ਉਹਦੇ ਵਿੱਚੋਂ 3.5 ਲੱਖ ਰੁਪਈਆ ਉਹ ਦੇ ਚੁੱਕੇ ਸੀ ਬਿਮਾਰ ਹੋਣ ਤੋਂ ਪਹਿਲਾਂ।
ਅੱਛਾ, ਚਲੋ ਜੀ। ਜੀ।
ਫਿਰ ਬਿਮਾਰ ਹੋਏ ਅਤੇ ਅਚਾਨਚੱਕ ਹੀ ਦੁਬਾਰਾ ਜਦੋਂ ਠੀਕ ਵੀ ਹੋ ਚੁੱਕੇ ਸੀ, ਅਚਾਨਚੱਕ ਹੀ ਉਹਨਾਂ ਦੀ ਡੈਥ ਹੋ ਗਈ।
ਅੱਛਾ ਜੀ, ਇਹ ਜਦੋਂ ਡੈਥ ਹੋਈ ਹੈ, ਕਿਹੜੇ ਸਾਲ ਡੈਥ ਹੋਈ ਜੀ ਅੰਦਾਜ਼ਾ ਜੀ?
ਹਾਂਜੀ। 22 'ਚ ਜੀ।
2022 ਦੇ ਵਿੱਚ।
ਹਾਂਜੀ।
ਤੇ ਤੁਹਾਨੂੰ ਪਤਾ ਸੀਗਾ ਵੀ ਲੋਨ ਇੰਨਾ ਲਿਆ ਹੈਗਾ, ਇੰਨੀ ਕਿਸ਼ਤ ਹੈਗੀ ਸਾਡੀ?
ਨਹੀਂ ਜੀ, ਆਪ ਹੀ ਉਤਾਰ ਕੇ ਆਉਂਦੇ ਸੀਗੇ, ਮੈਨੂੰ ਨਹੀਂ ਕਦੇ ਦੱਸਿਆ ਸੀਗਾ ਉਹਨਾਂ ਨੇ।
union bank ਦੀ? ਤੁਹਾਨੂੰ ਦੱਸਿਆ ਨਹੀਂ ਹੈਗਾ।
ਨਹੀਂ, ਮੈਨੂੰ ਨਹੀਂ ਦੱਸਿਆ।
ਹੁਣ ਤੁਹਾਨੂੰ ਕਦੋਂ ਪਤਾ ਲੱਗਿਆ? ਨੋਟਿਸ ਲੱਗੇ ਤੋਂ ਪਤਾ ਲੱਗਿਆ ਜਾਂ ਕੀ ਪਹਿਲਾਂ ਕੋਈ ਬੈਂਕ ਵਾਲੇ ਕੋਈ ਆਇਆ?
ਸਰ, ਮੈਂ ਪਹਿਲਾਂ ਗਈ ਸੀ ਉਹਨਾਂ ਕੋਲੇ, ਮੈਂ ਦੱਸਿਆ ਉਹਨਾਂ ਨੂੰ, ਡੈਥ ਸਰਟੀਫਿਕੇਟ ਲੈ ਕੇ ਗਈ ਸੀ। ਉਹਨਾਂ ਨੇ ਸਾਰਾ ਕੁਛ ਹੀ ਮੇਰੇ ਤੋਂ ਪੁੱਛਿਆ ਵੀ ਕਿਸ ਤਰ੍ਹਾਂ ਤੁਸੀਂ ਦੇ ਸਕਦੇ ਆ ਜਾਂ ਨਹੀਂ। ਮੁੰਡੇ ਬਾਰੇ ਪੁੱਛਿਆ, ਮੈਂ ਕਿਹਾ ਵੀ ਮੇਰਾ ਮੁੰਡਾ ਹੈਂਡੀਕੈਪ, ਬੋਲਦਾ ਸੁਣਦਾ ਨਹੀਂ ਗਾ।
ਜੀ।
ਅਤੇ ਕਹਿੰਦੇ ਵੀ ਕੋਈ ਰਿਸ਼ਤੇਦਾਰ, ਮੈਂ ਕਿਹਾ ਵੀ ਰਿਸ਼ਤੇਦਾਰ ਕੌਣ ਦਿੰਦਾ, ਕੋਈ ਨਹੀਂ ਦਿੰਦਾ।
ਜੀ।
ਫਿਰ ਕਹਿੰਦੇ ਚਲੋ ਠੀਕ ਆ, ਸਾਰਾ ਕੁਛ ਪੁੱਛ ਦੱਸ ਕੇ ਉਸ ਤੋਂ ਬਾਅਦ ਉਹਨਾਂ ਨੇ 2-3 ਸਾਲ ਬਿਲਕੁਲ ਪੁੱਛਿਆ ਹੀ ਨਹੀਂ ਮੈਨੂੰ ਆ ਕੇ।
ਅੱਛਾ ਜੀ।
ਅਤੇ ਅਚਾਨਚੱਕ ਹੀ ਉਹਨਾਂ ਨੇ ਕੇਸ ਲਾ ਤਾ ਕਚਹਿਰੀਆਂ ਦੇ ਵਿੱਚ।
ਉਹਨਾਂ ਨੇ ਕੇਸ ਲਾਇਆ ਬੈਂਕ ਨੇ?
ਹਾਂਜੀ, ADC ਦੇ।
ADC ਦੇ,
ADC ਦੇ ਕੇਸ ਲਾਇਆ। ਮੈਨੂੰ ਤਾਂ ਇਹਨਾਂ ਗੱਲਾਂ ਬਾਰੇ ਵੀ ਨਹੀਂ ਸੀ ਪਤਾ।
ਜੀ।
ਚੱਲ ਉਹਨਾਂ ਨੇ ਤਰੀਕ ਮਹੀਨੇ ਦੇ ਵਿੱਚ ਹੀ
ਇੱਕ ਮੈਨੂੰ ਪਤਾ ਲੱਗਿਆ ਹੈ ਕਿ ਕੋਈ ਸਾਈਨ ਕਰਵਾਏ ਗਏ ਆ, ਕੋਈ ਜ਼ਬਰਦਸਤੀ ਸਾਈਨ ਕਰਵਾਏ ਤੁਹਾਡੇ ਤੋਂ?
ਹਾਂਜੀ, ਨਹੀਂ, ਉੱਥੇ ਉਹ ਸਾਈਨ ਕਰਾਉਂਦੇ ਸੀ, ਮੈਨੂੰ ਤਾਂ ਇੰਨਾ ਪਤਾ ਨਹੀਂ, ਮੈਂ ਜ਼ਿਆਦਾ ਪੜ੍ਹੀ ਲਿਖੀ ਨਹੀਂ ਹੈਗੀ।
ਜੀ।
ਜਦੋਂ ਮੈਨੂੰ ਕਹਿੰਦੇ ਸੀਗੇ ਵੀ ਸਾਈਨ ਕਰ ਦਿਓ ਇੱਥੇ, ਮੈਂ ਸਾਈਨ ਕਰ ਦਿੰਦੀ ਸੀ।
ਅੱਛਾ ਜੀ।
ਅਤੇ ਮੈਨੂੰ ਇਹ ਨਹੀਂ ਪਤਾ ਵੀ ਕੀ ਕਰਵਾਉਂਦੇ ਸੀ।
ਹਾਂਜੀ।
ਲਾਸਟ 31 ਤਰੀਕ ਪਾਈ ਉਹਨਾਂ ਨੇ, ਫਿਰ ਕਹਿੰਦੇ ਤੁਸੀਂ 5 ਤਰੀਕ ਨੂੰ ਤੁਹਾਡਾ ਫੈਸਲਾ ਕਰ ਦਿੱਤਾ ਜਾਊਗਾ।
ਅੱਛਾ ਜੀ।
ADC ਨੇ ਉਸ ਦਿਨ ਮੇਰੇ ਸਹਿਮਤੀ ਵਿੱਚ ਕੀਤਾ, ਕਹਿੰਦੇ ਕਿੱਥੇ ਦੇ ਦੂਗੀ ਮਾਤਾ, ਕੋਈ ਗੱਲ ਨਹੀਂ ਵੀ ਤੁਹਾਨੂੰ ਦੋ ਪਾਸਿਆਂ ਤੋਂ ਤੁਹਾਨੂੰ ਦਵਾਈ ਦਿੱਤੇ ਆ।
ਜੀ।
ਮੈਨੂੰ ਐਂ ਖੁਸ਼ੀ ਹੋ ਗਈ ਵੀ ਚੱਲ ਮੇਰੀ ਹੈਲਪ ਵਾਸਤੇ ਆ।
ਹਾਂਜੀ।
ਜਦੋਂ 5 ਤਰੀਕ ਨੂੰ ਮੈਨੂੰ ਬੁਲਾਇਆ, ਪਤਾ ਨਹੀਂ ਉਹਨਾਂ ਨੇ ਕੀ ਬੈਂਕ ਵਾਲਿਆਂ ਨੇ ਕਿਹਾ ਕੀ ਨਹੀਂ ਕਿਹਾ, ਜਾਂਦਾ ਸਾਰ ਮੈਨੂੰ ਕਹਿੰਦੇ ਵੀ ਉਹ ਤਾਂ ਮੈਂ ਕੁਰਕੀ ਦਾ ਲਿਖ ਤੇ ਕਾਗਜ਼, ਕਹਿੰਦੇ 31 ਤਰੀਕ ਨੂੰ ਕੁਰਕੀ ਹੋ ਜਾਊਗੀ ਕਹਿੰਦੇ ਤੁਹਾਡੇ, 31 ਮਾਰਚ ਨੂੰ।
ਕਦੋਂ ਤੁਹਾਨੂੰ ਅੱਛਾ, 31 ਮਾਰਚ ਨੂੰ ਕਹਿ ਰਹੇ ਆ।
ਹਾਂਜੀ।
ਜਿਹੜਾ ਨੋਟਿਸ ਦੀ ਆਖਰੀ ਡੇਟ ਹੈਗੀ ਆ, ਉਹ ਕਿੰਨੀ ਤਰੀਕ ਨੂੰ ਕਹਿ ਰਹੇ ਆ? 31 ਮਾਰਚ ਹੋ ਜੂ ਕਹਿ ਰਹੇ ਆ ਤੁਹਾਨੂੰ। ਇਹ ਜਿਹੜਾ ਨੋਟਿਸ ਹੈਗਾ, ਨੋਟਿਸ ਤੋਂ ਮੈਨੂੰ ਇੱਕ ਹੋਰ ਗੱਲ ਪਤਾ ਲੱਗੀ ਹੈਗੀ ਆ ਵੀ ਤੁਸੀਂ DC ਸਾਹਿਬ ਨੂੰ ਲੁਧਿਆਣੇ ਅਪੀਲ ਵੀ ਕੀਤੀ ਹੈਗੀ ਹੈ ਜੀ।
ਹਾਂਜੀ, ਉਸ ਤੋਂ ਬਾਅਦ। ਹਾਂਜੀ, ਅਪੀਲ ਵੀ ਕੀਤੀ ਆ। ਪਹਿਲਾਂ ਮੈਂ ਜਾ ਕੇ ਐਪਲੀਕੇਸ਼ਨ ਦੇ ਕੇ ਆਈ ਹਾਂ।
ਅੱਛਾ, ਖੁਦ ਜਾ ਕੇ ਆਏ।
ਹਾਂਜੀ, ਉਸ ਤੋਂ ਬਾਅਦ ਰਜਿਸਟਰ ਕਰ ਕੇ ਫਿਰ ਦਿੱਤੀ ਐਪਲੀਕੇਸ਼ਨ।
ਅੱਛਾ ਜੀ।
ਹਾਂਜੀ।
ਨਹੀਂ, ਤੁਸੀਂ ਬੈਂਕ ਨੂੰ ਭੇਜੀ ਆ ਉਹ ਕਾਪੀ?
ਬੈਂਕ ਨੂੰ ਦੇਣ ਗਈ ਸੀ, ਉਹ ਮੈਡਮ ਨੇ ਲਈ ਨਹੀਂ, ਕਹਿੰਦੀ ਤੁਸੀਂ DC ਨੂੰ ਹੀ ਦਿਓ।
ਅੱਛਾ, DC ਨੂੰ ਦੇ ਦਿਓ।
ਹਾਂਜੀ, ਮੈਨੂੰ ਸਿੱਧਾ ਹੀ ਕਹਤਾ। ਫਿਰ ਚਲੋ ਮੈਨੂੰ।
ਤੇ ਤੁਸੀਂ ਡਾਕ ਰਾਹੀਂ ਭੇਜੀ ਹੈ ਜੀ?
ਹਾਂਜੀ, ਬਾਅਦ ਚ ਡਾਕ ਰਾਹੀਂ ਭੇਜੀ।
ਡਾਕ ਰਾਹੀਂ ਭੇਜੀ ਹੈਗੀ ਆ। ਲੁਧਿਆਣੇ ਹੈਗੇ ਆ, ਉਹਨਾਂ ਨੂੰ ਇਹਨਾਂ ਨੇ ਅਪੀਲ ਕੀਤੀ ਹੈਗੀ ਆ ਵੀ ਮੈਂ ਕਰਜ਼ਾ ਨਹੀਂ ਦੇ ਸਕਦੀ ਹੈਗੀ ਤੇ ਮੇਰੇ ਘਰ ਦੀ ਕੁਰਕਰੀ ਵਾਸਤੇ ਮੈਨੂੰ ਬਾਰ-ਬਾਰ ਬੈਂਕ ਪਰੇਸ਼ਾਨ ਕਰਦੀ ਪਈ ਆ। ਪਰ ਫਿਰ ਵੀ ਇਹ DC ਸਾਹਿਬ ਦੇ ਅਪੀਲ ਕਰ ਦਿੱਤੀ ਗਈ ਆ, ਪਰ ਫਿਰ ਵੀ ਬੈਂਕ ਜੋ ਕਹਿ ਸਕਦੇ ਆ ਸੁਖਵਿੰਦਰ ਕੌਰ ਨੂੰ ਬਾਰ-ਬਾਰ ਤੰਗ ਕਰਦੀ ਆ। ਜੋ ਉਹਦੇ ਪਰਿਵਾਰ ਦੇ ਵਿੱਚ ਕੌਣ ਕੌਣ ਹੈਗਾ ਤੁਹਾਡੇ?
ਮੇਰਾ ਵੱਡਾ ਬੇਟਾ ਇਹ ਬੋਲਦਾ ਸੁਣਦਾ ਨਹੀਂ ਗਾ, ਬਲੱਡ ਸ਼ੂਗਰ ਦਾ ਮਰੀਜ਼ ਆ।
ਅੱਛਾ ਜੀ।
ਸੁਬਾਹ ਸ਼ਾਮ ਇਹਦੇ ਇਨਸੂਲਿਨ ਲੱਗਦੇ ਆ ਤੇ ਤੁਰਿਆ ਫਿਰਦਾ ਏ।
ਅੱਛਾ ਜੀ।
ਇਹਦਾ ਹਾਂਜੀ, ਤੋਂ ਪਤਾ ਤੱਕ ਨਹੀਂ ਇਹਦਾ।
ਪਰਿਵਾਰ ਦੇ ਵਿੱਚ ਇਹੀ ਇਕੱਲਾ ਹੀ?
ਛੋਟੀ ਪਰਿਵਾਰ ਦੇ ਇੱਕ ਛੋਟਾ ਬੇਟਾ ਮੇਰਾ, ਉਹ ਸਾਡੇ ਕਹਿਣੇ ਚੋਂ ਬਾਹਰ ਆ।
ਨਹੀਂ, ਪਰਿਵਾਰ ਦੇ ਵਿੱਚ ਮੈਂ ਕਹਿ ਰਿਹਾ ਇਕੱਲਾ ਹੀ ਜੀ ਇਹ?
ਉਹ ਸਾਡੇ ਕਿ ਅਲੱਗ ਕਦੇ ਰਹਿੰਦਾ, ਕਦੇ ਆ ਜਾਂਦਾ ਘਰ ਦੇ ਵਿੱਚ, ਨਸ਼ੇ ਨੁਸ਼ੇ 'ਚ ਵੜਿਆ ਹੋਇਆ।
ਅੱਛਾ, ਉਹ ਤੁਹਾਡੇ ਤੋਂ ਅਲੱਗ ਰਹਿੰਦੇ ਹੈਗੇ ਆ।
ਅਤੇ ਆਹ ਛੋਟੀ ਬੱਚੀ ਆ ਮੇਰੀ, ਵੱਡੀ ਬੇਟੀ ਦੀ ਡੈਥ ਹੋ ਗਈ ਸੀ, ਉਹਦੀ ਬੱਚੀ ਨੂੰ ਮੈਂ ਪਾਲ ਰਹੀ ਹਾਂ, 2 ਸਾਲ ਦੀ ਸੀ।
ਹਾਂਜੀ।
ਜਦੋਂ ਦੀ ਮੈਂ ਪਾਲ ਰਹੀ ਹਾਂ, ਅੱਜ ਉਹ 10ਵਾਂ ਸਾਲ ਲੱਗ ਗਿਆ ਉਹਨੂੰ।
ਅੱਛਾ ਜੀ। ਜਿਹੜੀ ਤੁਸੀਂ ਅਪੀਲ DC ਸਾਹਿਬ ਨੂੰ ਕੀਤੀ ਹੈਗੀ ਆ, ਕੀ ਮੰਗ ਕੀਤੀ ਹੈ ਜੀ ਤੁਸੀਂ?
ਹਾਂਜੀ। DC ਸਾਹਿਬ ਨੇ ਮੈਂ ਇਹੀ ਕਿਹਾ ਕਿ ਜੋ ਉਹਨਾਂ ਦਾ ਇੰਸ਼ੋਰੈਂਸ ਹੋ ਚੁੱਕਿਆ ਸੀ ਵੀ ਉਹਦੇ 'ਚ ਐਡਜਸਟਮੈਂਟ ਕਰਨ, ਮੇਰੇ ਕੋਲ ਤਾਂ ਦੇਣ ਵਾਸਤੇ ਹੈ ਨਹੀਂ ਕੁਛ, ਇਹ ਕਿਹਾ ਸੀ।
ਅੱਛਾ ਜੀ।
ਹਾਂਜੀ।
ਬੈਂਕ ਜੋ ਹੁਣ ਨੋਟਿਸ ਨੂੰ ਲਾ ਕੇ ਗਏ ਹੈਗੇ ਆ, ਕੋਈ ਗੱਲਬਾਤ ਹੋਈ ਤੁਹਾਡੀ ਉਹਨਾਂ ਨਾਲ?
ਨਹੀਂ, ਅੱਜ ਕੋਈ ਗੱਲਬਾਤ ਨਹੀਂ ਹੋਈ। ਉਹ ਕਹਿੰਦੇ, ਉਹਨਾਂ ਨੇ ਕੁਛ ਨਹੀਂ ਕਿਹਾ, ਉਹ ਕਹਿੰਦੇ ਵੀ ਸਾਡੀ ਤਾਂ ਮਜਬੂਰੀ ਆ, ਸਾਨੂੰ ਆਉਣਾ ਪੈਂਦਾ।
ਨੋਟਿਸ ਲਾ ਕੇ ਮੁੜ ਗਏ ਜੀ। ਆਉਣਾ ਪੈਂਦਾ।
ਮੈਂ ਸਰ ਅੱਜ ਇਹ ਕਹਿਣਾ ਵੀ ਅੱਜ ਮੈਂ ਜਦੋਂ ਮੈਨੂੰ ਬੜੀ ਖੁਸ਼ੀ ਵੀ ਹੋਈ ਆ ਵੀ ਭਗਵੰਤ ਮਾਨ ਸਰਕਾਰ ਨੇ ਅੱਜ ਗਰੀਬ ਲੋਕਾਂ ਦੇ ਤਕਰੀਬਨ 68 ਕਰੋੜ ਰੁਪਏ ਦੇ ਜਿਹੜੇ ਕਰਜ਼ੇ ਆ ਮਾਫ ਕੀਤੇ ਆ ਜ਼ਰੂਰਤਮੰਦ ਪਰਿਵਾਰਾਂ ਦੇ ਜਾਂ ਜਿਨ੍ਹਾਂ ਕੋਲੇ ਕਰਜ਼ੇ ਦੇ ਨਹੀਂ ਸਕਦੇ ਸੀਗੇ। ਅੱਜ ਜਿੱਥੇ ਆਪਾਂ ਖੜੇ ਹੋਏ ਆ, ਮੈਂ ਤੁਹਾਨੂੰ ਨੋਟਿਸ ਵੀ ਜਿਹੜਾ ਆਪਾਂ ਤੁਸੀਂ ਕਵਰ ਕੀਤਾ ਆ, ਇਹ ਨੋਟਿਸ ਦੇ ਅੰਦਰ ਮੈਨੂੰ ਹੈਰਾਨੀ ਹੋ ਰਹੀ ਆ ਵੀ ਇਸ ਨੋਟਿਸ ਇਹ ਕੱਲ੍ਹ ਇਸ਼ੂ ਹੋਇਆ, ਪਰ 2 ਮਹੀਨੇ ਪਹਿਲਾਂ ਇਸ ਭੈਣ ਵੱਲੋਂ ਜਿਹੜੀ ਆ ਡੀਸੀ ਸਾਹਿਬ ਦੇ ਮਾਨਯੋਗ ਸਨਮੁਖ ਹੋ ਕੇ ਉਹਨਾਂ ਦਫ਼ਤਰ ਹਾਜ਼ਰ ਹੋ ਕੇ ਇੱਕ ਅਪੀਲ ਪਾ ਦਿੱਤੀ ਗਈ ਸੀ, ਜਿਹਦੇ ਸੰਬੰਧ ਵਿੱਚ ਬੈਂਕ ਨੂੰ ਵੀ ਜਾਣੂ ਕਰਵਾ ਦਿੱਤਾ ਗਿਆ ਸੀ। ਬੈਂਕ ਨੂੰ ਜਾਣੂ ਕਰਵਾਉਣ ਦੇ ਬਾਅਦ ਵੀ, ਡੀਸੀ ਸਾਹਿਬ ਦੇ ਅਪੀਲ ਪਾਉਣ ਤੋਂ ਬਾਅਦ ਵੀ ਜਿਹੜਾ ਇਹ ਨੋਟਿਸ ਅੱਜ ਲਾਇਆ ਗਿਆ ਹੈਗਾ ਤੇ ਬਹੁਤ ਹੀ ਮੈਂ ਕਹੂੰਗਾ ਵੀ ਇਹਨੇ ਕਸ਼ਟ ਦਿੱਤਾ ਹੈਗਾ ਇਸ ਪਰਿਵਾਰ ਨੂੰ ਅੱਜ, ਕਿਉਂਕਿ ਉਹਨਾਂ ਦੇ ਹਸਬੈਂਡ ਦੀ ਡੈਥ ਹੋ ਚੁੱਕੀ ਆ। ਬਹੁਤ ਸਾਰੀਆਂ ਪਾਲਿਸੀਜ਼ ਹੈਗੀਆਂ ਜਿਨ੍ਹਾਂ ਦੇ ਅੰਦਰ ਜਿਹੜਾ ਲੋਨ ਵਾਲਾ ਜਿਹਦੀ ਡੈਥ ਹੋ ਜਾਂਦੀ ਆ ਤਾਂ ਕਰਜ਼ਾ ਮਾਫ ਹੁੰਦਾ। ਜਿਸ ਤਰ੍ਹਾਂ ਇਹਨਾਂ ਨੇ ਭੈਣ ਹੁਣਾਂ ਨੇ ਦੱਸਿਆ ਵੀ ਇੰਸ਼ੋਰੈਂਸ ਆ ਜਿਹੜਾ 50,000 ਰੁਪਏ ਦਾ ਕੱਟ ਲਿਆ ਗਿਆ ਸੀਗਾ ਇੰਸ਼ੋਰੈਂਸ। ਇੱਥੇ ਬੰਦਾ ਉਸ ਇੰਸ਼ੋਰੈਂਸ ਕੰਪਨੀ ਤੋਂ ਜਿਹੜਾ ਰਿਕਵਰ ਲੋਨ ਕਰਨਾ ਬਣਦਾ ਸੀਗਾ, ਜਿਹਦੇ ਕਰਕੇ ਅਸੀਂ ਡੀਸੀ ਸਾਹਿਬ ਨੂੰ ਅਪੀਲ ਪਾਈ ਆ ਵੀ ਉਸ ਬੈਂਕ ਆ ਜਿਹੜਾ ਕਿਤੇ ਨਾ ਕਿਤੇ ਅਧਿਕਾਰੀਆਂ ਤੋਂ ਗਲਤੀ ਹੋਈ ਆ। ਜੇ ਇਹਨਾਂ ਨੇ ਇੰਸ਼ੋਰੈਂਸ ਨਹੀਂ ਕੀਤਾ ਤਾਂ ਵੀ ਅਧਿਕਾਰੀਆਂ ਦੀ ਗਲਤੀ ਆ, ਜੇ ਉਗਰਾਹ ਨਹੀਂ ਰਹੇ ਇੰਸ਼ੋਰੈਂਸ ਕੰਪਨੀ ਤੋਂ ਤਦ ਵੀ ਅਧਿਕਾਰੀਆਂ ਦੀ ਗਲਤੀ ਆ ਵੀ ਇਸ ਗਰੀਬ ਪਰਿਵਾਰ ਨੂੰ ਉਹਦੀ ਸਜ਼ਾ ਨਾ ਦਿੱਤੀ ਜਾਵੇ। ਉਸ ਜਿਹੜੀ ਇੰਸ਼ੋਰੈਂਸ ਕੰਪਨੀ ਤੋਂ ਲੋਨ ਨੂੰ ਉਗਰਾਹ ਕੇ ਜਾਂ ਗਵਰਨਮੈਂਟ ਜਿਹੜੀ ਪਾਲਿਸੀਜ਼ ਹੈਗੀਆਂ, ਜਿਹੜਾ ਲੋਨ ਲੈਣ ਵਾਲਾ ਬੰਦਾ ਉਹਦੀ ਡੈਥ ਹੋਣ ਤੋਂ ਬਾਅਦ ਉਸ ਕੈਟਾਗਰੀ 'ਚ ਪਾ ਕੇ ਇਸ ਪਰਿਵਾਰ ਨੂੰ ਰਾਹਤ ਦੇਣੀ ਬਣਦੀ ਆ, ਤਾਂ ਜੋ ਇਹ ਭੈਣ ਤੇ ਜਿਹੜੇ ਇਹਦੇ ਦੋ ਬੱਚੇ, ਇੱਕ ਅਪਾਹਜ ਬੱਚਾ ਹੈਗਾ ਆ, ਉਹਨਾਂ ਲਈ ਛੱਤ ਸਿਰ ਤੇ ਬਣੀ ਰਵੇ। ਮੈਂ ਇੱਕ ਹੋਰ ਵੀ ਬੇਨਤੀ ਕਰਦੇ ਹਾਂ ਵੀ ਜੇ ਕਿਸੇ ਬੈਂਕ ਨੇ ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਤਾਂ ਅਸੀਂ ਇਨਸਾਫ ਪਸੰਦ ਜਥੇਬੰਦੀਆਂ ਨਾਲ ਲੈ ਕੇ ਜੇ ਸਾਨੂੰ ਸੰਘਰਸ਼ ਵੀ ਕਰਨਾ ਪਿਆ ਤਾਂ ਅਸੀਂ ਪਿੱਛੇ ਨਹੀਂ ਹਟਾਂਗੇ।
ਠੀਕ। ਇੱਕ ਵੱਡੀ ਗੱਲ ਇਹ ਵੀ ਹੈਗੀ ਆ ਜੀ, ਪੰਜਾਬ ਸਰਕਾਰ ਨੇ ਅੱਜ ਜੋ ਐਸਸੀ ਕਰਜ਼ਾ ਲਿਆ ਜਾਂਦਾ ਹੈਗਾ, ਉਹ ਅੱਜ 68 ਕਰੋੜ ਦਾ ਜੋ ਕਰਜ਼ਾ ਹੈਗਾ ਐਸਸੀ ਪਰਿਵਾਰਾਂ ਦਾ ਮਾਫ ਕੀਤਾ ਜਾਂਦਾ ਹੈਗਾ। ਦੂਜੇ ਪਾਸੇ ਗਰੀਬ ਪਰਿਵਾਰ ਹੈਗਾ ਜੋ ਉਹ ਵੀ ਐਸਸੀ ਹੈਗਾ, ਇਹਨਾਂ ਦਾ ਵੀ ਜੋ ਕਰਜ਼ਾ ਹੈਗਾ ਜੋ ਪ੍ਰਾਈਵੇਟ ਬੈਂਕਾਂ ਤੋਂ ਲਿਆ ਹੈਗਾ ਤਾਂ ਉਹ ਕਦੇ ਪਰਿਵਾਰ ਨਹੀਂ ਦੇ ਸਕਦਾ। ਇਹਨਾਂ ਵੱਲ ਵੀ ਸਰਕਾਰ ਧਿਆਨ ਦੇਵੇ। ਤੁਸੀਂ ਵੇਖਦੇ ਰਹੋ Regular Ground 24 news channel, ਮੈਂ ਤੁਹਾਡਾ ਆਪਣਾ ਰਾਜ ਗਾਲਬ। ਧੰਨਵਾਦ ਜੀ।